ਹੋਏ ਨੇ। ਜਦੋਂ ਜਲੰਧਰ ਰੋਡ ਤੋਂ ਆਪਾਂ ਦਰਬਾਰ ਸਾਹਿਬ ਐਂਟਰੀ ਕਰਦੇ ਆ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ, ਤਾਂ ਦੇਖੋ ਕਿੰਨਾ ਸੋਹਣਾ ਗੇਟ ਬਣਿਆ। ਮਹਾਰਾਜ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ। ਗੇਟ ਬਣਾਉਣ ਵਾਲਿਆਂ ਨੂੰ ਵੀ ਤੇ ਸੋਚ ਕਾਢ ਕੱਢਣ ਵਾਲਿਆਂ ਨੂੰ ਵੀ ਪਰਮਾਤਮਾ ਚਰਨਾਂ 'ਚ ਇਹ ਦੁਬਿਗਾ ਸਮੱਤ ਬਖਸ਼ੇ ਵੀ ਸੋਹਣੇ ਸੋਹਣੇ ਗੁਰਦੁਆਰੇ, ਸੋਹਣੇ ਸੋਹਣੇ ਗੇਟ ਬਣਾਉਣ। ਸਭ ਤੋਂ ਵੱਡੀ ਚੀਜ਼ ਇਹ ਆ, ਹੋਰ ਤਾਂ ਚਲੋ ਜੋ ਵੀ ਕੁਛ ਚੱਲਦਾ ਹੀ ਰਹਿਣਾ, ਚੰਗਾ ਨਹੀਂ ਮਾੜਾ, ਮਾੜਾ ਨਹੀਂ ਚੰਗਾ, ਪਰ ਸਭ ਤੋਂ ਜਿਹੜੀ ਸਾਡੇ ਆਹ ਸ਼੍ਰੋਮਣੀ ਕਮੇਟੀ ਨੇ ਇਹ ਬਣਾਇਆ ਨਾ, ਇਹ ਤਾਂ ਕਿਆ ਦੁੱਖ ਹੀ ਕਰ ਦਿੱਤੇ ਨੇ। ਇਹ ਮੈਂ ਅੱਗੇ ਇੱਕ ਗੱਲ ਆਹਨਾ ਹੁੰਦਾ ਵੀ ਜਦੋਂ ਕੋਈ ਚੀਜ਼ ਬਣਦੀ ਨਾ, ਉਹਨੂੰ ਅਗਲਾ ਪੁੱਛਦਾ ਵੀ ਇਹ ਕੀ ਚੀਜ਼। ਇਹੋ ਗੱਲ ਇਹ ਗੇਟ ਦੀ, ਇਹ ਨਾ ਰਾਜਸਥਾਨ ਦੀਆਂ ਗੱਡੀਆਂ ਆਉਂਦੀਆਂ ਜਾਂ ਹੋਰ ਵੀ, ਤੋਂ ਇੱਕ ਦਿਨ ਮੈਨੂੰ ਪੁੱਛਦੇ ਵੀ ਇਹ ਜਿਹੜਾ ਗੇਟ ਬਣਿਆ ਹੈ ਇਹ ਸੋਨੇ ਦਾ, ਇਹ ਗੇਟ ਸੋਨੇ ਦਾ, ਵੀ ਦਰਬਾਰ ਸਾਹਿਬ ਤਾਂ ਸੋਨੇ ਦਾ ਤੇ ਇਹ ਗੇਟ ਵੀ ਸੋਨੇ ਦਾ। ਮੈਂ ਕਿਹਾ ਵੀ ਤੁਹਾਨੂੰ ਕੀ ਮਹਿਸੂਸ ਹੁੰਦਾ? ਆਂਹਦੇ ਵੀ ਸਾਨੂੰ ਤਾਂ ਸੋਨੇ ਦਾ ਲੱਗਦਾ। ਤੇ ਫਿਰ ਸਾਨੂੰ ਵੀ, ਮੈਂ ਕਿਹਾ ਮੈਨੂੰ ਵੀ ਸੋਨੇ ਦਾ ਲੱਗਦਾ। ਕਿੰਨੀ ਵੱਡੀ ਸਾਡੀ ਪੰਜਾਬ ਦੀ, ਸਾਡੀ ਕੌਮ ਦੀ, ਸਾਰੇ ਭਾਈਚਾਰੇ ਦੀ, ਜਿੰਨਾ ਵੀ ਭਾਈਚਾਰਾ, ਕਿੰਨੀ ਵੱਡੀ ਮਾਣ ਵਾਲੀ ਗੱਲ ਹੈ ਇਹ ਗੇਟ ਵੇਖ ਕੇ, ਜਿਹੜਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਗੇਟ ਵੇਖ ਕੇ ਤੇ ਖੁਸ਼ ਹੁੰਦੇ ਨੇ। ਇੱਕ ਉਦੋਂ ਤੇ ਹੋਰ ਇੱਕ ਬੜੀ ਵਧੀਆ ਇੱਥੇ ਨਿਹੰਗ ਸਿੰਘ ਇੱਕ ਹੈ ਤਾਂ ਬੱਚਾ ਜਿਹਾ ਹੀ ਸੀ ਉਹ, ਤਾਂ ਉਹ ਬੱਚਾ ਮੁਸਲਮਾਨ ਭਾਈਚਾਰੇ ਦੇ ਵਿੱਚੋਂ ਸੀ। ਤੇ ਦੱਸਦੇ ਆ ਵੀ ਉਹਦਾ ਮਾਂ ਬਾਪ ਉਹਨੂੰ ਛੱਡ ਗਿਆ ਸੀ ਇੱਥੇ, ਤੇ ਮਾਂ ਬਾਪ ਛੱਡਣ ਕਰਕੇ ਉਹ ਦੱਸਦੇ ਵੀ ਇੱਥੇ ਪਲਿਆ ਪੁਲਿਆ ਤੇ ਉਹਨੇ ਅੰਮ੍ਰਿਤ ਛਕਿਆ, ਦਲਾਂ ਦੇ ਵਿੱਚ ਰਹਿੰਦਾ ਉਹ, ਮੁਹਾਲੀ ਵੀ ਰਿਹਾ ਉਹ, ਬੜੀ ਚੜ੍ਹਦੀ ਕਲਾ ਦੇ ਵਿੱਚ। ਉਹਦਾ ਮੈਨੂੰ ਨਾਂ ਭੁੱਲ ਗਿਆ ਨਿਹੰਗ ਸਿੰਘ ਦਾ। ਹੁਣ ਇੱਕ ਉਹਨੇ ਉਦੋਂ ਬੜੀ ਉੱਥੇ ਵੱਡੀ ਕਮਾਲ ਕਰਤੀ, ਗੇਟ ਦੇ ਨਾਲ ਹੀ ਉਹ ਰਗੜਾ ਲਾਉਂਦਾ ਬਦਾਮਾਂ ਦਾ। ਤਾਂ ਉਹ ਮੈਂ ਵੀ ਉਹਦੀ ਵੀਡੀਓ ਲਾਈਵ ਵੇਖਦਾ ਪਿਆ ਸੀ, ਪੱਤਰਕਾਰ ਸੱਜਣ ਬਣਾਉਂਦਾ ਪਿਆ ਸੀ, ਤਾਂ ਉਹ ਕਾਜੂ, ਬਦਾਮ, ਅਖਰੋਟ, ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਨਾ ਬੜੀਆਂ ਉਹ ਪਾ ਕੇ ਤੇ ਉਹ ਪਿਆਉਂਦਾ ਪਿਆ ਸੀ। ਤੇ ਉਹ ਉਦੋਂ ਵੀ ਇੱਕ ਬੜੀ ਮਾਣ ਵਾਲੀ ਗੱਲ ਹੈ।
ਸਾਡੀ ਕੌਮ ਵਾਸਤੇ। ਕਿਉਂਕਿ ਜਦੋਂ ਕਈ ਬੰਦੇ ਹੁਣ ਗੱਲ ਕਹਿ ਦਿੰਦੇ ਨੇ ਨਾ ਵੀ ਯਾਰ ਇਹ ਜਿਹੜੇ ਨਿਹੰਗ ਸਿੰਘ ਨੇ ਜਾਂ ਕਿੱਦਾਂ ਨੇ, ਇਹਨਾਂ ਦੇ ਏਡੇ ਏਡੇ ਗੋਡੇ ਡੌਲੇ ਕਿਉਂ ਨੇ? ਸਭ ਤੋਂ ਵੱਡੀ ਦੇਣ ਇਸ ਚੀਜ਼ ਦੀ ਕਾਜੂ ਬਦਾਮ ਦੀ ਜਿਹੜੀ ਸ਼ਰਦਾਈ ਰਗੜਦੇ ਨੇ ਵਿੱਚ। ਚਲੋ ਸੁੱਖਾ ਤਾਂ ਨਿਹੰਗ ਸਿੰਘ, ਚਲੋ ਨਿਹੰਗ ਸਿੰਘਾਂ ਦੀ ਖੁਰਾਕ ਏ, ਦੇਗਾ ਲਾ ਕੇ ਪੀਂਦੇ ਨੇ, ਪਰ ਉਹ ਬਗੈਰ ਸੁੱਖੇ ਤੋਂ ਸਿੰਘ ਰਗੜਦਾ ਉੱਥੇ, ਤੇ ਰਗੜ ਕੇ ਤੇ ਆਈਆਂ ਗਈਆਂ ਸੰਗਤਾਂ ਨੂੰ ਮੇਰਾ ਖਿਆਲ ਪਤਾ ਨਹੀਂ 20 ਰੁਪਈਏ ਦਾ ਕਿ 30 ਰੁਪਈਏ ਦਾ ਗਲਾਸ ਲਾਉਂਦਾ ਉਹ। ਤੇ ਬਿਲਕੁਲ ਇਸ ਗੇਟ ਦੇ ਕੋਲ ਹੀ ਹੈ ਜਿਹੜਾ ਇਹ ਸੋਨੇ ਦਾ ਗੇਟ ਆਪਾਂ ਵੇਹਣੇ ਪਏ ਨਾ ਜਲੰਧਰ ਰੋਡ ਤੇ। ਤੇ ਜਦੋਂ ਦਰਬਾਰ ਸਾਹਿਬ ਨੂੰ ਜਾਂਦੇ ਹਾਂ ਤਾਂ ਸਰਕਾਰਾਂ ਨੇ ਕਈ ਕੰਮ ਤਾਂ ਕੀਤੇ ਚੰਗੇ। ਇਹ ਤਾਂ ਬਣਾਇਆ ਸੀ ਅਕਾਲੀ ਸਰਕਾਰ ਦੇ ਵਿੱਚ ਮੇਰੇ ਖਿਆਲ ਬਣਿਆ ਸੀ ਉਦੋਂ ਇਹ ਗੇਟ। ਤੇ ਉਦੋਂ ਮੇਰੇ ਖਿਆਲ ਬਾਅਦ ਚ ਕੈਪਟਨ ਦੀ ਸਰਕਾਰ ਸੀ, ਉਹਨੇ ਫਿਰ ਇੱਕ ਪੁਲ ਜਿਹੜਾ ਬਣਾ ਦਿੱਤਾ ਸੀ। ਇਸ ਗੇਟ ਦੇ ਅਗਲੇ ਪਾਸੇ ਥੋੜ੍ਹਾ ਜਿਹਾ ਅੱਗੇ ਜਾ ਕੇ ਪੁਲ ਤੇ ਚੜ੍ਹ ਜਾਈਏ ਤੇ ਸਿੱਧਾ ਉਹ ਗੇਟ ਦਰਬਾਰ ਸਾਹਿਬ ਦੇ ਵਿੱਚ ਲਿਜਾ ਤਾਰਦਾ, ਪਾਰਕਿੰਗ ਦੇ ਵਿੱਚ ਲਿਜਾ ਤਾਰਦਾ। ਤੇ ਉਹ ਪਾਰਕਿੰਗ ਦੇ ਵਿੱਚ ਉੱਥੇ ਤੁਸੀਂ ਗੱਡੀਆਂ ਐਂਟਰ ਕਰੋ, ਲਾਓ ਤੇ ਦਰਬਾਰ ਸਾਹਿਬ ਦੇ ਦਰਸ਼ਨ ਮੇਲੇ ਕਰੋ। ਪਰ ਸੰਗਤਾਂ ਨੂੰ ਇਹ ਬੇਨਤੀ ਵੀ ਵੱਧ ਤੋਂ ਵੱਧ ਮਹਾਰਾਜ ਦੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਕਰਿਆ ਕਰੋ। ਜਦੋਂ ਦਰਬਾਰ ਸਾਹਿਬ ਜਾ ਕੇ ਦਰਸ਼ਨ ਡੇੜੀ ਉਤਰੀਦਾ ਨਾ ਤੇ ਮਨ ਨੂੰ ਸਕੂਨ ਮਿਲਦਾ। ਯਕੀਨ ਮੰਨਿਆ ਜੀ, ਜੀਅ ਨਹੀਂ ਕਰਦਾ ਵੀ ਵਾਪਸ ਮੁੜ ਚੱਲੀਏ, ਜੀ ਕਰਦਾ ਵੀ ਇੱਥੇ ਰਹੀਏ। ਮਨ ਹੀ ਇੰਨਾ ਜ਼ਿਆਦਾ ਸ਼ਾਂਤ ਹੋ ਜਾਂਦਾ ਉੱਥੇ ਜਾ ਕੇ, ਕੋਈ ਕਹਿਣ ਵਾਲੀ ਗੱਲ ਨਹੀਂ। ਬਾਕੀ ਜਿਹੜਾ ਬੇੜ ਦੁੱਖ ਭੰਜਨ ਤੇਰਾ ਨਾਮ, ਜਿੱਥੋਂ ਕਾਲ ਦਾ ਸਬਬ ਬਣ ਜਾਂਦਾ ਤੇ ਸੱਚਾ ਪਾਤਸ਼ਾਹ, ਬੜਿਆਂ ਦੇ ਦੁੱਖ ਕਟੀਚੇ ਨੇ ਉੱਥੇ, ਬੜੀ ਦੁਨੀਆ ਬਚ ਬਚ ਕੇ ਗਈ, ਗੂੰਗੇ ਪਿੰਗਲੇ। ਤਾਂ ਹੁਣ ਇੱਕ ਥੋੜ੍ਹੇ ਦਿਨ ਇੱਕ ਵੀਡੀਓ ਵਾਇਰਲ ਹੁੰਦੀ ਪਈ ਸੀ, ਕੋਈ ਬੀਬੀ ਜੋ ਬੱਚਾ ਗੂੰਗਾ ਸੀ, ਉੱਥੇ ਆਇਆ ਨੇ ਮੱਥਾ ਟੇਕਿਆ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਕਹਿਣ ਲੱਗ ਪਿਆ, ਤਾਂ ਅੱਗੇ ਦੁਬਾਰਾ ਚੱਲ ਗਿਆ। ਇਹ ਗੁਰੂ ਘਰ ਦਾ ਕੋਈ ਅੰਤ ਹੀ ਨਹੀਂ, ਕੋਈ ਕਿਸੇ ਨੇ ਅੰਤ ਨਹੀਂ ਪਾਇਆ ਗੁਰੂ ਘਰ ਦਾ, ਤੇ ਇੱਥੋਂ ਕੀ ਤੋਂ ਕੀ ਬਣ ਜਾਣਾ।
ਇਹ ਇੰਨੀ ਸ਼ਕਤੀ ਵਾਲੀ ਧਰਤੀ ਹੈ। ਬਾਕੀ ਇੱਕ ਤੁਸੀਂ ਮੈਂ ਸੰਗਤਾਂ ਨੂੰ ਅਪੀਲ ਕਰਦਾ, ਜਦੋਂ ਤੁਸੀਂ ਇਸ ਗੇਟ ਤੋਂ ਆਪਾਂ ਐਂਟਰ ਹੁੰਦੇ ਆ ਨਾ, ਮੈਂ ਕਿਸੇ ਦਾ ਮੈਨੂੰ ਬਈ ਪਤਾ ਨਹੀਂ ਗਾ, ਮੈਂ ਤਾਂ ਇੱਕ ਆਪਦੀ ਮਨ ਦੀ ਗੱਲ ਕਰਦਾ ਸੀ, ਦੋ ਤਿੰਨ ਬੰਦੇ ਸੀ, ਤਾਂ ਜਦੋਂ ਗੱਡੀਆਂ ਲੈ ਕੇ ਜਾਈਦਾ ਤਾਂ ਉੱਥੋਂ ਪੁਲ ਚੜ੍ਹੀਦਾ ਨਾ, ਤੇ ਸਿੱਧੇ ਇਸ ਜਦੋਂ ਗੇਟ ਦੇ ਦਰਸ਼ਨ ਹੁੰਦੇ ਨਾ, ਤੇ ਸਿੱਧੇ ਗੁਰੂ ਘਰ ਦੇ ਦਰਸ਼ਨ ਹੋ ਜਾਂਦੇ ਨੇ। ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਯਾਰ ਉਹ ਯਾਰ ਬੜਾ ਮਨ ਨੂੰ ਸਕੂਨ ਮਿਲਦਾ ਹੁੰਦਾ ਜਦੋਂ ਆ ਇੱਥੋਂ ਇਹ 3, 4, 5 ਕਿਲੋਮੀਟਰ ਦਰਬਾਰ ਸਾਹਿਬ ਪਿਆ, ਜਦੋਂ ਆ ਗੇਟ ਦੇ ਦਰਸ਼ਨ ਕਰ ਰਹੇ ਨਾ, ਤੇ ਉਹਦਾ ਇਹੀ ਲੱਗਦਾ ਵੀ ਜਿਵੇਂ ਦਰਬਾਰ ਸਾਹਿਬ ਦੇ ਵਿੱਚ ਫਿਰ ਰਹੇ। ਤੇ ਇਹ ਗੇਟ ਤਾਂ ਅਸੀਂ ਕਈ ਵਾਰ ਸੋਚਿਆ ਵੀ ਇੱਦਾਂ ਦੇ ਗੇਟ ਤਾਂ ਸਾਡੀ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਵੀ ਜਿੰਨੇ ਵੀ ਦਰਬਾਰ ਸਾਹਿਬ ਨੂੰ ਗੇਟ ਐਂਟਰ ਹੋਣ ਵਾਲੀਆਂ ਸੜਕਾਂ ਨੇ ਵੱਡੀਆਂ, ਜਿਵੇਂ ਹੁਣ ਤਰਨ ਤਾਰਨ ਤੋਂ ਜਾਂ ਪਰਾਂ ਉੱਧਰੋਂ ਬਾਬੇ ਬੁੱਢਾ ਸਾਹਿਬ ਵੱਲੋਂ, ਤਾਂ ਇਹ ਇੱਦਾਂ ਦੇ ਗੇਟ ਬਣਾਉਣੇ ਚਾਹੀਦੇ ਨੇ। ਜਿਸ ਤਰ੍ਹਾਂ ਦੀ ਜਿਵੇਂ ਬਣਾਇਆ ਹੈ, ਇਸੇ ਤਰ੍ਹਾਂ ਹੀ ਸਾਰੇ ਬਣਾਉਣੇ ਚਾਹੀਦੇ ਨੇ। ਕਿਉਂ ਜਦੋਂ 5-4 ਕਿਲੋਮੀਟਰ ਤੋਂ ਸਾਡੇ ਵਰਗਾ ਪਾਪੀ ਬੰਦਾ ਨਾ ਜਿਹੜਾ, ਉਹ ਵੀ ਜਦੋਂ ਇਹ ਗੇਟ ਦੇ ਦਰਸ਼ਨ ਕਰਦਾ ਨਾ, ਚਲੋ ਦਰਬਾਰ ਸਾਹਿਬ ਤਾਂ ਨਹੀਂ ਅਗਲਾ ਜਾਂਦਾ, ਤੇ ਉੱਥੇ ਅਗਲਾ ਨਮਸਕਾਰ ਕਰਦਾ, ਮਹਾਰਾਜ ਸੱਚੇ ਪਾਤਸ਼ਾਹ ਕੁਲ ਦਾ ਭਲਾ ਕਰੀ ਵੀ ਹਰਿਮੰਦਰ ਸਾਹਿਬ ਦੀ ਨਗਰੀ 'ਚ ਆ ਗਿਆ, ਦਰਬਾਰ ਸਾਹਿਬ ਦੇ ਨਗਰ 'ਚ ਆ ਗਿਆ, ਸ੍ਰੀ ਅੰਮ੍ਰਿਤਸਰ ਸਾਹਿਬ ਆ ਗਿਆ। ਜਿੰਨੇ ਵੀ ਇਤਿਹਾਸਕ ਗੁਰਦੁਆਰੇ ਸਾਰਿਆਂ ਦੇ ਬਣਨੇ ਚਾਹੀਦੇ ਨੇ। ਜਿਵੇਂ ਮੁਕਤਸਰ ਸਾਹਿਬ ਇਹਨਾਂ ਨੇ ਗੇਟ ਬਣਾ ਦਿੱਤੇ ਵੱਡੇ ਵੱਡੇ, ਹੁਣ ਉਹ ਪਤਾ ਤਾਂ ਲੱਗ ਜਾਂਦਾ ਵੀ ਮੁਕਤਸਰ ਸਾਹਿਬ ਦੀ ਧਰਤੀ 'ਤੇ ਆ ਗਿਆ, ਪਰ ਜੇ ਕਿਤੇ ਇੱਦਾਂ ਬਣਾਏ ਹੁੰਦੇ ਤਾਂ ਕਿਆ ਕਮਾਲ ਹੋਣੀ ਸੀ। ਉਹ ਕਿੰਨੇ ਕਿੰਨੇ ਦਸ ਰੁਪਈਏ ਲੱਗੇ ਨੇ ਉਹਨਾਂ 'ਤੇ, ਤੇ ਜੇ ਕਿਤੇ ਇੱਦਾਂ ਦੀ ਚੀਜ਼ ਬਣਾਈ ਹੁੰਦੀ ਤੇ ਇੱਕ ਨਜ਼ਾਰਾ ਹੀ ਵੱਖਰਾ ਹੋਣਾ ਸੀ। ਪਰ ਇਹ ਚਲੋ ਲੀਡਰਾਂ ਦੀ ਸੋਚ ਹੈ, ਸਰਕਾਰਾਂ ਦੀ ਸੋਚ ਆ, ਬਾਕੀ ਕਹਿ ਸਕਦੇ ਆਪਣੇ ਕਹਿਣ 'ਤੇ ਨਾ ਤਾਂ ਕਿਸੇ ਨੇ ਕਰਨਾ ਤੇ ਨਾ ਆਪਣੇ ਕਹਿਣ 'ਤੇ ਹੋ ਸਕਦਾ। ਆਪਾਂ ਤਾਂ ਚਲੋ ਇੰਨੇ ਬੜਾ ਖੁਸ਼ ਆ। ਇਹ ਵੀਡੀਓ ਪਾਉਣ ਦਾ ਮਕਸਦ ਇਹ ਆ ਵੀ ਜਦੋਂ ਵੀ ਤੁਸੀਂ ਜਾਂਦੇ ਆ ਉੱਥੇ 10 ਮਿੰਟ ਪਾਸੇ ਖੜ੍ਹ ਕੇ ਧਿਆਨ ਨਾਲ ਨਿਗਾਹ ਮਾਰਿਆ ਕਰੋ। ਇਹ ਅੰਦਰੋਂ ਬੜਾ ਸੋਹਣਾ ਬਣਿਆ, ਬਹੁਤ ਸੋਹਣਾ। ਇਹਦੇ ਅਗਲੇ ਪਾਸੇ ਫੇਰ ਅੱਗੇ ਬੜਾ ਸੋਹਣਾ ਬਣਿਆ, ਰੋਡ ਦੇ ਵਿਚਾਲੇ ਬੜੀ ਸੋਹਣੀ ਚੀਜ਼ ਬਣਾਈ ਹੈ। ਮਿਸਤਰੀ ਪਤਾ ਨਹੀਂ ਕਿੱਥੋਂ ਆਏ ਹੋਣਗੇ, ਨਕਸ਼ਾ ਪਤਾ ਨਹੀਂ ਕਿਵੇਂ ਤਿਆਰ ਕੀਤਾ, ਕਿਹੜੇ ਮਿਸਤਰੀ ਨੇ ਤਿਆਰ ਕੀਤਾ। ਬਾਕੀ ਗੁਰੂ ਘਰ ਦਾ ਅੰਤ ਨਹੀਂ ਕਿਸੇ ਨੇ ਪਾਇਆ ਨਾ।
ਆਪਾਂ ਤਾਂ ਕਈ ਵਾਰ ਸੋਚਦੇ ਹਾਂ ਵੀ ਜਿੰਨਾ ਜਿਹੜੇ ਜਿਹੜੇ ਜਿੱਥੇ ਵੀ ਗੁਰਦੁਆਰੇ ਬਣੇ ਨੇ ਤੇ ਉੱਥੇ ਕੋਈ ਗੁਰੂ ਘਰ ਦਾ ਅੰਤ ਹੀ ਨਹੀਂ ਪਾਇਆ ਗਿਆ, ਨਾ ਸਰੋਵਰਾਂ ਦਾ ਅੰਤ। ਹੁਣ ਪਾਸੇ ਤੁਸੀਂ ਵੇਖ ਲਓ ਦਰਬਾਰ ਸਾਹਿਬ ਹੈ, ਪਾਸੇ ਸਰੋਵਰ ਸਾਹਿਬ ਹੈ, ਪਾਣੀ ਹੈ, ਜਲ ਫਿਰਦਾ, ਤੇ ਕੀ ਪਤਾ ਕਿੰਨੀਆਂ ਸਦੀਆਂ ਹੋ ਗਈਆਂ ਨੇ। ਤੇ ਆਮ ਜੇ ਦੂਜਾ ਹੋਵੇ, ਜਿੰਨਾ ਮਰਜ਼ੀ ਹੁਣ ਆਪਣੇ ਘਰਾਂ 'ਚ ਪਿੰਡਾਂ 'ਚ ਪਾਸੇ ਪਾਣੀ ਲੱਗਦਾ ਹੋਵੇ ਤੇ ਸੇਮ ਸਲਾਬ ਚੜ੍ਹ ਜਾਂਦੀ। ਤੇ ਵੇਖ ਲਓ ਮਾਲਕ ਦੀ ਕਿੱਡੀ ਕਿਰਪਾ ਸੱਚੇ ਸਤਿਗੁਰ ਦੀ, ਵੀ ਪਤਾ ਨਹੀਂ ਕਿੰਨੀਆਂ ਸਦੀਆਂ ਹੋ ਗਈਆਂ ਦਰਬਾਰ ਸਾਹਿਬ ਬਣੇ ਨੂੰ, ਤੇ ਜੇ ਪਤਾ ਨਹੀਂ ਕਿੰਨੀਆਂ ਸਦੀਆਂ ਰਹਿਣਾ, ਕਿੰਨੀਆਂ ਪੀੜ੍ਹੀਆਂ ਆਈਆਂ ਤੇ ਕਿੰਨੀਆਂ ਪੀੜ੍ਹੀਆਂ ਚੱਲ ਜਾਣੀਆਂ, ਪਰ ਤੇਰੇ ਘਰ ਦਾ ਅੰਤ ਨਹੀਂ ਕਿਸੇ ਨੇ ਮਾਲਕਾ ਪਾਇਆ, ਨਾ ਹੀ ਕੋਈ ਪਾ ਸਕਦਾ। ਔਰ ਆਹ ਦੂਜੇ ਦਾ ਚਲੋ ਡੇਰਾ ਵਾ ਤਾਂ ਬਥੇਰਾ ਬਣਿਆ ਪਿਆ, ਸੱਜੇ ਖੱਬੇ ਦਾਏਂ ਬਾਏਂ ਉਹਦਾ, ਪਰ ਨਹੀਂ, ਇਹ ਸਤਿਗੁਰੂ ਜਿੱਥੇ ਜਿੱਥੇ ਗੁਰੂ ਦੀ ਮਹਿਮਾ ਹੋ ਗਈ ਨਾ, ਉੱਥੇ ਉੱਥੇ ਰੌਣਕਾਂ ਲੱਗ ਗਈਆਂ। ਸਾਡੇ ਗੁਰਦੁਆਰਾ ਪ੍ਰਗਟ ਸਾਹਿਬ ਜਿੱਥੇ ਬਣਿਆ, ਗੁਰੂ ਸਾਹਿਬ ਪ੍ਰਗਟ ਹੋਏ, ਇੱਥੇ ਜੰਗਲ ਯਾਰ ਬੀਆਬਾਨ ਹੁੰਦੀ ਸੀ। 5 ਵਜੇ ਇੱਥੇ ਡਰ ਲੱਗਦਾ ਹੁੰਦਾ ਸੀ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਆਈ ਪਾਣੀ 'ਚ ਰੁੜ ਕੇ, ਇੱਥੇ ਜੰਗਲ 'ਚ ਮੰਗਲ ਲੱਗਣਾ ਸੀ, ਤਾਂ ਬਨਾਰੋ ਨੇ ਪੁਲ ਦੇ ਥੱਲਿਓਂ ਦੀ ਟੱਪੇ, ਗਲਾਲੀ ਇੰਨੀ ਸੀ, ਲੋਕ ਉੱਤੇ ਚੜ੍ਹ ਕੇ ਤੁਰੇ ਫਿਰਦੇ ਸੀ ਗਲਾਲੀ। ਤੇ ਮਾਲਕ ਦੀ ਐਡੀ ਕਿਰਪਾ, ਥੱਲਿਓਂ ਦੀ ਗੁਰੂ ਗ੍ਰੰਥ ਸਾਹਿਬ ਥੱਲਿਓਂ ਦੀ ਲੰਘ ਕੇ ਬੀੜ ਥੱਲਿਓਂ ਦੀ ਬਦਾਰਾ ਆਉਂਦੀ ਦੂਜੇ ਪਾਸੇ ਆਈ, ਦੱਸਦੇ ਵੀ ਚਿੱਟੇ ਕੱਪੜੇ ਦੇ ਵਿੱਚ ਸੀ ਜਿਹੜੇ ਸਿੰਘ ਨੇ ਕੱਢੀ ਮਹਾਰਾਜ ਦੀ ਬੀੜ। ਤੇ ਜਿਹੜਾ ਆਹ ਥੱਲੇ ਵਾਲਾ ਨਾ, ਇਹਨੂੰ ਬਸ ਇਹ ਵੀ ਜਿਹੜਾ ਸੀ ਪਾਣੀ, ਔਰ ਕਿਸੇ ਗੁਰੂ ਸਾਹਿਬ ਦੇ ਕਿਸੇ ਵੀ ਅੰਗ ਨੂੰ ਪਾਣੀ ਨਹੀਂ ਸੀ ਲੱਗਾ। ਤੇ ਅੱਜ ਇੱਥੇ ਜੰਗਲ 'ਚ ਮੰਗਲ ਨੇ ਗੁਰਦੁਆਰਾ ਪ੍ਰਗਟ ਸਾਹਿਬ, ਬਾਹਰ ਟਰੱਕ ਖੜਦੇ ਨੇ, ਗੁਰਦੁਆਰਾ ਸਾਹਿਬ ਬਣਿਆ ਹੈ, ਸਿਟੀ ਬਣ ਗਈ। ਕਿਸੇ ਦਿਨ ਨੂੰ ਇਹ ਸ਼ਹਿਰ ਬਣ ਜਾਣਾ, ਕਿਸੇ ਦਿਨ ਨੂੰ ਇਹ ਸ਼ਹਿਰ ਬਣ ਜਾਣਾ। ਤੇ ਇੱਥੇ ਵੀ ਆਇਆ ਕਰੋ, ਦਰਸ਼ਨ ਕਰਿਆ ਕਰੋ ਮਹਾਰਾਜ ਦੇ। ਸੰਗਤਾਂ ਨੂੰ ਬੇਨਤੀ, ਫਿਰੋਜ਼ਪੁਰ ਤੋਂ 25 ਕਿਲੋਮੀਟਰ ਜਲਾਲਾਬਾਦ ਰੋਡ ਤੇ ਆ। ਇੱਕ ਰਸਤੇ ਦੇ ਵਿੱਚ ਹੋਰ ਵੀ ਗੁਰਦੁਆਰਾ ਆਉਂਦਾ ਪਿੰਡ ਕਰੀਆਂ, ਉਹ ਗੁਰਦੁਆਰਾ ਸਾਹਿਬ ਵੀ ਦੂਰੋਂ ਦੇਖਦਾ ਚਾਰ ਬੁੱਗੇ ਨੇ। ਉਹ ਗੁਰਦੁਆਰੇ 12-13 ਸਾਲਾਂ ਦੇ ਵਿੱਚ ਬੜੀ ਤਰੱਕੀ ਕੀਤੀ, ਉਹ ਵੀ ਜੰਗਲ 'ਚ ਮੰਗਲ ਲੱਗਾ।
ਉੱਥੇ ਵੀ ਦੱਸਦੇ ਕੋਈ ਜਗ੍ਹਾ ਸੀ ਤੇ ਲੋਕ ਡਰਦੇ ਹੁੰਦੇ ਸੀ। ਤੇ ਅੱਜ ਉੱਥੇ 4 ਬੁੰਗੇ ਨੇ ਤੇ ਸਰਾਂ ਬੜੀ ਤਗੜੀ ਬਣਾਈ ਬਾਬਾ ਜੀ ਨੇ, ਉੱਥੇ ਬੜੀ ਸੇਵਾ ਕਰਾਈ ਉਹਨਾਂ, 24 ਘੰਟੇ ਲੰਗਰ, ਤੇ ਲੰਗਰ ਦੇ ਵਿੱਚ ਪਤਾ ਨਹੀਂ ਵੀ ਕਿਹੜੇ ਕਿਹੜੇ ਪਦਾਰਥ ਆ ਜਾਂਦੇ ਨੇ ਛਕਣ ਵਾਲੇ। ਸਰਾਂ ਬਣੀ ਹੈ, ਤੁਹਾਨੂੰ ਵੇਲਾ ਕੁਵੇਲਾ ਹੁੰਦਾ, ਰਾਤ ਰੁਕੋ, ਕੋਈ ਧੀ ਭੈਣ ਕੱਲਾ ਜਿਹੜਾ ਮਰਜ਼ੀ ਆ ਕੇ ਸਰਾਂ 'ਚ ਰਵੇ, ਕੋਈ ਡਰ ਨਹੀਂ, ਕੋਈ ਦੁੱਖ ਨਹੀਂ, ਬੜੀ ਕਿਰਪਾ ਹੈ। ਤੇ ਸਾਡੇ ਗੁਰਦੁਆਰਾ ਪ੍ਰਗਟ ਸਾਹਿਬ ਵੀ ਐਵੇਂ ਹੀ, ਉੱਥੇ ਬੋਰੀ ਸਾਹਿਬ ਵੀ ਐਵੇਂ ਹੀ, ਬੜੇ ਪੁੱਜੇ ਸੰਤ ਨੇ ਉਹ। ਬਾਕੀ ਇੱਕ ਗੱਲ ਕਰ ਰਹੇ ਵੀ ਜਿੱਥੇ ਜਿੱਥੇ ਵੀ ਗੁਰਦੁਆਰਾ ਸਾਹਿਬ ਬਣੇ ਨੇ ਜੰਗਲਾਂ 'ਚ ਮੰਗਲ, ਇੱਕ ਇਹੋ ਹੀ ਬਾਬੇ ਬੋਰੀ ਵਾਲੇ ਨੇ ਗੁਰਦੁਆਰਾ ਸਾਹਿਬ ਬਣਾਇਆ ਗੁਰੂ ਸਾਹਿਬ ਤੋਂ ਮੁਕਤਸਰ ਰੋਡ ਤੇ ਖੱਪੇ ਵਾਲੇ ਦੇ ਪਿਛਲੇ ਪਾਸੇ, ਉੱਥੇ ਵੀ 24 ਘੰਟੇ ਲੰਗਰ ਹੈ। ਕੋਈ ਉੱਥੇ ਜ਼ਮੀਨ ਨਹੀਂ ਗੁਰਦੁਆਰੇ ਦੇ ਨਾਲ, ਕੋਈ ਕੁਛ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਉੱਥੇ ਵੀ 24 ਘੰਟੇ ਲੰਗਰ ਚੱਲੀ ਜਾਂਦਾ। ਸਮਝ ਤੋਂ ਗੱਲ ਬਾਹਰ ਆ, ਇਹ 20 ਰੁਪਏ ਵਾਲੇ ਲੰਗਰ ਦੀ ਸਮਝ ਨਹੀਂ ਲੱਗੀ ਕਿਸੇ ਨੂੰ ਵੀ ਇਹਦੇ ਵਿੱਚ ਬਰਕਤ ਕਿੰਨੀ। ਇੱਕ ਗੁਰਦੁਆਰਾ ਹੈਗਾ MP ਚ ਪ੍ਰੀਤਮਪੁਰ, ਅਸੀਂ ਗਏ ਉੱਥੇ, ਛੋਟਾ ਜਿਹਾ ਗੁਰਦੁਆਰਾ ਉੱਚੀ ਜਗ੍ਹਾ ਤੇ, ਤੇ ਡਰਾਈਵਰ ਮੈਨੂੰ ਆਂਹਦੇ ਵੀ ਗੁਰਦੁਆਰੇ ਪ੍ਰਸ਼ਾਦਾ ਛਕਾਂਗੇ। ਮੈਂ ਕਿਹਾ ਵੀ ਇੱਥੇ ਕਿਹੜਾ ਗੁਰਦੁਆਰਾ ਹੈ, ਇੱਥੇ ਤਾਂ ਸਾਰੇ ਦੂਜੇ ਲੋਕ ਇੱਧਰ ਦੇ ਨੇ। ਉਹ ਮੈਨੂੰ ਤੇ ਵੇਖਿਆ ਨਹੀਂ, ਮੈਂ ਕਿਹਾ ਯਾਰ ਮੈਂ ਤੇ ਨਹੀਂ ਦੇਖਿਆ। ਲਓ ਜੀ, ਜਦੋਂ ਅਸੀਂ ਜਾ ਕੇ ਗੱਡੀ ਡੱਕੀਆਂ, ਗੱਡੀਆਂ ਡੱਕੀਆਂ, ਜਦੋਂ ਉਹਦਾ ਗਏ ਦਰਬਾਰ ਸਾਹਿਬ ਦੇ, ਛੋਟਾ ਜਿੱਡਾ ਕਮਰਾ ਦੁਕਾਨ, ਏਡੇ ਏਡੇ ਦੋ ਕਮਰੇ ਗੁਰੂ ਗ੍ਰੰਥ ਸਾਹਿਬ ਵਿੱਚ ਰੱਖਿਆ, ਬਾਬੇ ਠਾਕਰ ਸਿੰਘ ਦਾ ਗੁਰਦੁਆਰਾ ਉਹ। ਤੇ ਉੱਥੇ ਸਿੰਘ, ਪਾਠੀ ਸਿੰਘ ਤੇ ਦੋ ਉਹਦੇ ਬੱਚੇ ਤੇ ਇੱਕ ਉਹਦੀ ਲੜਕੀ, ਤਿੰਨ ਨੇ ਸੇਵਾ ਕਰਨ ਵਾਲੇ। ਜਦੋਂ ਮਰਜ਼ੀ ਜਾਓ, 12 ਵਜੇ ਜਾਓ, 1 ਵਜੇ ਜਾਓ, 2 ਵਜੇ ਜਾਓ, ਤੁਹਾਨੂੰ ਗਰਮ ਪ੍ਰਸ਼ਾਦਾ ਤੇ ਖੀਰ ਮਿਲਣੀ ਮਿਲਣੀ। ਤੇ ਚਲੋ ਉੱਧਰ ਤਾਂ ਅਸੀਂ ਅਗਲੇ ਦਿਨ ਤੁਰ ਗਏ। ਜਦੋਂ ਵਾਪਸ ਮੁੜੇ ਨਾ ਤੇ ਵਾਪਸ 12 ਵਜੇ ਰਾਤ ਅਸੀਂ ਤੇ ਵਾਕਿਆ ਹੀ ਮੈਂ ਫਿਰ ਬਾਬਾ ਜੀ ਨੂੰ ਪੁੱਛਿਆ, ਮੈਂ ਕਿਹਾ ਬਾਬਾ ਜੀ ਇਹ ਡੇਰੇ ਦੇ ਨਾਲ ਕੋਈ ਜ਼ਮੀਨ ਵੀ ਹੈਗੀ ਗੁਰਦੁਆਰਾ ਸਾਹਿਬ ਦੇ? ਮਤਲਬ ਵੀ ਨਹੀਂ। ਤੇ ਮੈਂ ਕਿਹਾ ਬਾਬਾ ਜੀ ਫਿਰ ਇਹ ਇੱਥੋਂ ਜਿਹੜਾ ਦੁੱਧ ਦੇ ਮੁੱਲ ਲੈਂਦੇ ਹੋ ਜਾਂ ਇਕੱਠਾ ਕੁੱਠਾ ਕਰਕੇ ਗਾਜੀ ਗੁਜੀ ਲਿਆਉਂਦੇ ਨੇ? ਉਹਦਾ ਪਤਾ ਮੈਨੂੰ ਵੀ ਨਹੀਂ, ਉਹਦਾ ਪਤਾ ਮੈਨੂੰ ਵੀ ਨਹੀਂ ਵੀ ਕਿੱਥੋਂ ਆ ਜਾਂਦਾ। ਆਪੇ ਸੰਗਤਾਂ ਲੈ ਆਉਂਦੀਆਂ ਨੇ ਤੇ ਅਸੀਂ ਬਣਾ ਕੇ ਛਕਾ ਦਿੰਦੇ ਹਾਂ। ਤੇ ਅੱਜ ਵੀ ਉਹ ਗੁਰਦੁਆਰਾ ਸਾਹਿਬ ਜੋ ਤੁਸੀਂ MP ਤੋਂ ਪ੍ਰੀਤਮਪੁਰ ਨੂੰ ਜਾਓਗੇ ਨਾ, MP ਤੋਂ ਪ੍ਰੀਤਮਪੁਰ ਪੁਲ ਚੜ੍ਹ ਕੇ ਮੁੜੋਗੇ, ਮੁੜਦਿਆਂ ਸਾਰ ਹੀ ਬਿਲਕੁਲ ਡਰਾਈਵਰ ਸਾਈਡ ਆ, ਉੱਚੇ ਸ਼ਾਂਤ ਥਾਂ ਤੇ, ਹੁਣ ਤਾਂ ਸ਼ਾਇਦ ਹੋ ਸਕਦਾ ਕੋਈ ਵਾਹ ਬਣ ਗਿਆ ਹੋਵੇ ਗੁਰਦੁਆਰਾ ਸਾਹਿਬ। ਨਾਲ ਮੇਰਾ ਇੱਕ ਸਕੂਲ ਹੈ ਕਿ ਕੀ ਇਸ ਤਰ੍ਹਾਂ ਕਰਕੇ ਕੋਈ ਚੀਜ਼ ਆ। ਮਹਾਰਾਜ ਤੇਰੇ ਰੰਗ ਨਿਆਰੇ, ਕੋਈ ਤੇਰਾ ਅੰਤ ਨਹੀਂ ਮਹਾਰਾਜ ਸੱਚੇ ਪਾਤਸ਼ਾਹ, ਕਿਸੇ ਨੇ ਵੀ ਪਾਇਆ, ਕਿਸੇ ਨੇ ਨਾ, ਕੋਈ ਅੰਤ ਨਹੀਂ ਕਿਸੇ ਨੇ ਪਾਇਆ। ਅਸੀਂ ਤਾਂ ਨਿਆਰੇ ਨਿਆਰੇ ਆ। 20 ਰੁਪਈਆਂ ਦਾ ਲੰਗਰ ਆ ਜਿਹੜਾ ਭਾਈ ਇਹ ਨਹੀਂ ਮੁੱਕਦਾ ਪਿਆ। ਤੇ ਜਿੱਥੇ ਜਿੱਥੇ ਵੀ ਗੁਰੂ ਸਾਹਿਬ ਨੇ ਪੈਰ ਪਾਏ ਨੇ, ਉੱਥੇ ਗਹਿਮਾ ਗਹਿਮਾ ਹੋਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਕਰ ਦਿਓ।